ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ, ਸਵਾਗਤ ਹੈ ਦੋਸਤੋ Ronak dairy farm ਤੇ। ਦੋਸਤੋ ਜਿਹੜੀ ਅੱਜ ਦੀ ਵੀਡੀਓ ਹੈ ਇਹ ਆਪਣੇ Ronak dairy farm ਦੀ ਆ। ਆਪਾਂ ਨਵਾਂ ਫਾਰਮ ਬਣਾਉਣ ਲੱਗ ਰਹੇ ਹਾਂ ਹੁਣ ਆਪਣੇ ਪਸ਼ੂਆਂ ਦਾ। ਮੈਂ ਸੋਚਿਆ ਚਲੋ ਵਿੱਚ ਨਾਲ ਭਰਾਵਾਂ ਨੂੰ ਐਨੀਮਲ ਦਿਖਾ ਦਈਏ ਆਪਣੇ, ਹਨਾ। ਵੀਡੀਓ 'ਚ ਵੈਸੇ ਤੁਸੀਂ ਦੇਖਦੇ ਰਹਿੰਦੇ ਹੋ ਦੋਸਤੋ। ਇਹ ਨਵਾਬ ਵਾਲੀ ਆ ਗਈ, ਇਹ ਰੌਣਕ ਆਪਣੀ, ਤੇ ਇੱਧਰ ਦਸ ਛੱਬੀ ਨੜਿਨਵੇਂ ਵਾਲੀ ਨਿੰਮੋ ਆ ਗਈ। ਤੇ ਜਿਹੜੇ ਉਹ ਖੂੰਜੇ 'ਚ ਬੱਚੇ ਖੜੇ ਆ ਛੋਟੇ, ਇੱਕ ਤਾਂ ਹੈਗਾ ਨਵਾਬ ਵਾਲੀ ਦਾ ਬੱਚਾ ਐਮ ਚਾਰ ਸੌ ਛਿਆਹਠ ਦੀ ਕੱਟੀ, ਤੇ ਦੂਜਾ ਸ਼ੇਰੇ ਹਿੰਦੁਸਤਾਨ ਦਾ। ਤੇ ਬਾਕੀ ਦੋਸਤੋ ਜਿਹੜੀ ਮੇਨ ਗੱਲ ਆ, ਆਪਾਂ ਇਹ ਆਪਣਾ ਫਾਰਮ ਬਣਾਉਣ ਜਾ ਰਹੇ ਹਾਂ, ਜਿਹੜਾ ਕੰਮਕਾਰ ਵਧੀਆ ਚੱਲੀ ਜਾਂਦਾ ਵਾਹਿਗੁਰੂ ਦੀ ਕਿਰਪਾ ਨਾਲ। ਇਹਦੀ ਦੋਸਤੋ ਜਿਹੜੀ ਆਪਾਂ ਲੰਬਾਈ ਰੱਖੀ ਆ ਹਨਾ, ਉਹ ਵਿੱਚੋਂ ਬੱਤੀ ਫੁੱਟ ਤਿਆਰ ਆ, ਲੰਬਾਈ ਬੱਤੀ ਫੁੱਟ ਆ। ਤੇ ਜਿਹੜੀ ਚੌੜਾਈ ਆ ਦੋਸਤੋ ਉਹ ਰੱਖੀ ਆਪਾਂ ਬਾਈ ਫੁੱਟ ਵਿੱਚੋਂ ਤਿਆਰ। ਇਹਦੇ ਦੋਨੇ ਸਾਈਡ ਆਪਾਂ ਐਨੀਮਲ ਪਸ਼ੂ ਬੰਨੇ ਜਾਇਆ ਕਰਨਗੇ ਆਪਣੇ ਬਾਈ ਜੀ, ਮੱਝਾਂ ਹਨਾ। ਤੇ ਇਹ ਜਿਹੜੇ ਤੁਸੀਂ ਆਹ ਆਲੇ ਜੇ ਦੇਖਦੇ ਹੋ, ਇਹ ਆਪਾਂ ਹਵਾ ਵਾਸਤੇ ਰੱਖਿਆ, ਵਧੀਆ ਖੁੱਲ੍ਹਾ ਡੁੱਲਾ ਹਵਾਦਾਰ ਬਣਾਉਣਾ, ਗਰਮੀਆਂ 'ਚ ਜਾ ਕੇ ਪ੍ਰੋਬਲਮ ਨਾ ਆਵੇ ਬਾਈ ਜੀ। ਤੇ ਸਰਦੀਆਂ 'ਚ ਇਹ 'ਚ ਆਪਾਂ ਟਾਕੀਆਂ ਲਵਾ ਦਾਂਗੇ ਜਿਹੜੇ ਬੰਦ ਹੋ ਜਾ ਕਰਨ ਹਨਾ। ਤੇ ਸੋਚਿਆ ਤਾਂ ਬਹੁਤ ਵਧੀਆ, ਵਾਹਿਗੁਰੂ ਸੁੱਖ ਰੱਖੇ, ਵਧੀਆ ਬਣਾਵਾਂਗੇ। ਤੇ ਸਾਰੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਦੇ ਰਿਹਾ ਕਰਾਂਗੇ ਵੀ ਜਿਵੇਂ ਜਿਵੇਂ ਅਪਡੇਟ ਹੁੰਦਾ ਰਹੂਗਾ ਹਨਾ, ਜਿਵੇਂ ਜਿਵੇਂ ਬਣੀ ਜਾਊਗਾ। ਬਾਕੀ ਤੁਸੀਂ ਦੋਸਤੋ ਕਮੈਂਟਾਂ 'ਚ ਰਾਏ ਜ਼ਰੂਰ ਦਿਓ, ਕਈ ਵਾਰੀ ਹਨਾ ਕੋਈ ਕਮੀ ਪੇਸ਼ੀ ਕਿਸੇ ਭਰਾ ਨੇ ਫਾਰਮ ਬਣਾਇਆ ਹੁੰਦਾ ਉਹ ਤੋਂ ਰਹਿ ਗਈ ਹੁੰਦੀ ਤਾਂ ਆਪਣੇ ਤੋਂ ਨਾ ਹੋ ਰਹਿ ਜੇ। ਤੇ ਬਾਕੀ ਇਹ ਦੇਖ ਲਓ ਤੁਸੀਂ, ਸਰਦੀ ਦਾ ਟਾਈਮ ਆ, ਲੱਗੇ ਪਏ ਆਪਣੇ ਭਰਾ ਹਨਾ ਮਿਸਤਰੀ ਤੇ ਬਾਕੀ ਬਾਈ ਲੇਬਰ ਵਾਲੇ। ਜਿਹੜੀ ਆਪਾਂ ਛੱਤ ਆ ਦੋਸਤੋ ਉਹ ਪਾਵਾਂਗੇ ਸਿਰਕੀ ਕਾਨੇ ਦੀ। ਸਿਰਕੀ ਕਾਨਾ ਸਾਡੇ ਤਾਂ ਇੱਧਰ ਭੁੱਚੋ ਨੇੜੇ ਆ, ਭੁੱਚੋ ਮੰਡੀ, ਆਪਣਾ ਬਠਿੰਡਾ ਏਰੀਆ ਬਾਈ ਜੀ, ਵਿੱਚ ਭਰਾਵਾਂ ਨੂੰ ਨਹੀਂ ਪਤਾ। ਕੋਟ ਭਾਰਾ ਮੇਰਾ ਪਿੰਡ ਆ ਬਾਈ। ਵਿੱਚ ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਵੀ ਬਾਈ ਆਉਣਾ ਸੀ, ਐਨੀਮਲ ਦੇਖਣੇ ਆ ਆਪਾਂ ਫਾਰਮ ਤੇ। ਮੋਸਟ welcome ਬਾਈ। ਬਾਕੀ ਨਵਾਂ ਫਾਰਮ ਬਣ ਜੂ ਉਦੋਂ ਆਇਓ ਜਿਹੜੇ ਸੱਜਣ ਮਿੱਤਰਾਂ ਨੇ ਆਉਣਾ ਪਸ਼ੂ ਦੇਖਣ। ਇਹ ਦੋਸਤੋ ਜਿਹੜੀ ਨਵਾਬ ਵਾਲੀ ਕੱਟੀ ਦੀ ਕਲਿੱਪ ਲਾਈ ਆ, ਇਹ ਛੋਟੀ ਹੁੰਦੀ ਆ, ਇਹ ਨਵਾਬ ਦੀ ਧੀ ਆ ਜਿਹੜੀ। ਇਹ ਦੇਖ ਲਓ ਥਣਾ ਥੁਣਾ ਦੀ ਬਰਤਨ ਛੋਟੀ ਹੁੰਦੀ ਦੀ, ਉਦੋਂ ਸੀਗੀ ਦਸ ਕੁ ਮਹੀਨਿਆਂ ਦੀ। ਬਾਕੀ ਧੰਨਵਾਦ, ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਬਾਈ ਸਾਰੇ ਭਰਾਵਾਂ ਦਾ।